ਲੈ ਬਾਈ, ਮੇਰਾ ਤਾਂ ਗਿਆ ਪਤੰਗ, ਹੁਣ ਮੈਂ ਕਰਾਂਗੀ। ਹਾਂ ਓਏ, ਕਮਲ ਕੋਲ ਚੱਲਦਾ, ਉਹ ਵੀ ਪਤੰਗ ਉਡਾਉਂਦਾ ਹੁੰਦਾ, ਉਹਦੇ ਕੋਲ ਹੋਣੇ ਪਤੰਗ। ਚੱਲ ਜਾਨਾ ਉਹਦੇ ਕੋਲ। ਚੱਲ ਹੁਣ ਮੈਂ ਇਹਦੇ ਪਤੰਗ ਲੁੱਟਾਂਗਾ। ਓ ਬਾਈ, ਕਿਵੇਂ ਉਦਾਸ ਜਿਹੇ ਬੈਠੇ ਆ ਯਾਰ?
ਹਾਂ। ਬਸ ਐਂ।
ਓ ਯਾਰ, ਪਤੰਗ ਪਤੰਗ ਨਹੀਂ ਉਡਾਈ ਅੱਜ?
ਨਾ।
ਕਿਉਂ ਯਾਰ?
ਬਸ ਪਤੰਗ ਹੈ ਹੀ ਕੋਈ ਨਹੀਂ।
ਕੀ?
ਪਤੰਗ ਹੀ ਕੋਈ ਨਹੀਂ ਸੀ।
ਉਹ ਰੋਜ਼ ਤਾਂ ਹੁੰਦੇ ਤੇਰੇ ਕੋਲ ਪਤੰਗ।
ਬਸ ਅੱਜ ਹੈ ਨਹੀਂ ਸੀ।
ਫਿਰ ਹੁਣ ਆਪਾਂ ਕਰੀਏ ਕੀ? ਪਤੰਗ ਉਡਾਉਣਾ ਯਾਰ।
ਤੂੰ ਦੱਸ ਯਾਰ।
ਫਿਰ ਯਾਰ ਇਹਨਾਂ ਦੇ ਨਹੀਂ ਆਪਾਂ ਚੱਕ ਕੇ ਲਿਆਉਂਦੇ। ਆਹ ਦੇਖ, ਪੇਚੇ ਪੈਣ ਵਾਲੇ ਨੇ ਉਹਨਾਂ ਦੇ, ਜੇ ਕੱਟ ਨਾ ਆਪਾਂ ਚੱਕ ਲਿਆਵਾਂਗੇ।
ਚੱਲ। ਭੱਜ ਨਾ ਨਾਲ।
ਹਾਂਜੀ, ਆਪਾਂ ਦੋਵੇਂ ਚੱਲਾਂਗੇ। ਚੱਲ ਓਏ, ਆ ਜਾ, ਕੱਟਣ ਵਾਲਾ ਆ। ਉਹ ਦੇਖੋ, ਬੋਲਤਾ ਉਹਨਾਂ ਨੇ ਆਈ ਪੋ।
ਚੱਲ।
ਚੱਲ ਚੱਲ। ਹਾਂ, ਕੀ ਗੱਲ ਹੈ?
ਖੜ ਜਾ ਬਾਈ। ਅੱਗੇ ਤਾਂ ਕੁੱਤੇ ਨੇ ਯਾਰ, ਮੈਂ ਕੋਈ ਜਾਂਦਾ ਹੈਗਾ।
ਜੇ ਭੱਜ ਜਾ ਫਿਰ ਇੱਥੋਂ, ਮੁੜ ਕੇ ਨਾ ਆਈ। ਜੇ ਭੱਜ ਜਾ, ਮੈਂ ਤਾਂ ਜਾਣਾ ਪਤੰਗ ਚੱਕਣ।
ਕੋਈ ਨਹੀਂ।
ਆਈ ਨਾ ਫੜਾਂਗਾ ਪਤੰਗ ਤੂੰ।
ਓਏ ਮੇਰਾ ਪਤੰਗ ਹੈ।
ਆ ਮੇਰਾ ਪਤੰਗ ਹੈ। ਪਤੰਗ ਹੈ, ਓ ਮੇਰਾ ਪਤੰਗ ਹੈ।
ਹੁਣ ਦੀ ਮੇਰਾ
ਆਏ ਮੇਰਾ ਪਤੰਗ।
ਜਾ ਖਾਲੀ ਨੂੰ।
ਉਹਦੀ ਕੋਲ ਹੀ ਜਾਣਾ ਪਏਗਾ। ਉਹ ਪਤੰਗ ਤਾਂ ਉਹ ਲੈ ਗਿਆ। ਮੈਂ ਉਹਦੀ ਕੋਲ ਹੀ ਜਾਣਾ, ਕਮਲ ਕੋਲ।
ਹਾਂ ਏ, ਮਿਲਿਆ ਨਹੀਂ ਪਤੰਗ?
ਉਹ ਕੋਈ ਨਹੀਂ ਮਿਲਿਆ ਓਏ। ਤੂੰ ਨਾਲ ਚੱਲ ਪੈਂਦਾ ਜੇ ਆਪਾਂ ਉਹਨੂੰ ਕੁੱਟ ਕੇ ਲਿਆਂਦੇ ਪਤੰਗ।
ਕੁੱਟਿਆ ਨਹੀਂ ਫਿਰ?
ਕੋਈ ਨੀ ਕੁੱਟਿਆ।
ਕੌਣ ਲੈ ਗਿਆ ਤੇਰਾ ਪਤੰਗ?
ਉਹ ਸਾਗਰ ਲੈ ਗਿਆ।
ਓ ਯਾਰ, ਸਾਗਰ ਦਾ ਤੇ ਛੋਟਾ ਭਰਾ ਉਡਾਉਂਦਾ ਹੈ ਪਤੰਗ ਤੇ, ਹੁਣ ਤੇ ਉਹ ਸਕੂਲੇ ਗਿਆ ਹੋਣਾ।
ਫਿਰ
ਲਿਆਉਂਦੇ ਉਹਨਾਂ ਦੇ ਚੋਰੀ ਕਰਕੇ।
ਕੋਠੇ ਤੇ ਪਏ ਹੋਣੇ ਪਤੰਗ ਹੈ ਨਾ।
ਹਾਂ।
ਚੱਲ ਚੋਰੀ ਕਰਕੇ ਲਿਆਉਂਦੇ ਆ।
ਚੱਲ।
ਚੱਲ ਓਏ। ਨਹੀਂ, ਉਹ ਪਿਆ ਓਏ ਪਤੰਗ। ਚੱਲ ਚੱਕਦੇ ਆ। ਚੱਲ ਓਏ, ਚੱਕ ਲੈ, ਚੱਕ ਲੈ, ਭੱਜ ਭੱਜ। ਚੱਲ ਓਏ, ਡਾਂਦੇ ਆ। ਡੋਰ ਤਾਂ ਪਈ ਹੋਣੀ ਤੇਰੇ ਕੋਲ।
ਹਾਂ, ਮਾਂਜਾ ਪਿਆ ਮੇਰੇ ਕੋਲ ਕੰਚ ਦਾ।
ਚੱਲ ਫਿਰ ਡਾਂਦੇ ਆ, ਆ ਜਾ ਓਏ। ਚੱਲ ਓਏ, ਹੁਣ ਇਹਦੇ ਡੋਰ ਬੰਨ੍ਹਦੇ ਆ। ਡੋਰ ਕੱਢ ਤੇਰੀ ਕਿੱਥੇ?
ਆ ਪਈ ਡੋਰ ਤੇ।
ਹਾਂ, ਲੁਕੋ ਕੇ ਰੱਖ ਲਿਆ ਡੋਰ ਹੈ।
ਜਾ ਯਾਰ, ਐ ਥੋੜੀ, ਐ ਥੋੜੀ।
ਲੈ ਡੋਰ ਬੰਨ ਦੇ। ਉਹ ਬੰਨ ਲੈ ਓਏ। ਉਹ ਦੇਖੋ, ਉਹ ਡਾਂਦੇ ਪਏ ਨੇ, ਉਹਨਾਂ ਨਾਲ ਪੇਚੇ ਪਾਵਾਂਗੇ, ਪੇਚੇ ਪਾਵਾਂਗੇ ਉਹਨਾਂ ਨਾਲ। ਲੈ ਡੋਰ ਪਾ ਦੇ ਜਲਦੀ।
ਛੇਤੀ ਮੰਨ ਲੈ ਤੂੰ।
ਜਾ ਉਹ ਫੁੱਲਾ ਦੇ ਕੇ ਆ ਤੂੰ। ਲੈ ਫੜ, ਲੈ ਫੜ। ਚੱਲ ਦੇ ਦੇ ਕੇ ਆ, ਜਲਦੀ ਜਾ। ਆਵੇ ਕਿੰਨੀਆਂ ਨੇ? ਦੇ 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 ਜਾ, ਚੱਲ ਦੇ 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 ਦੇ।
ਉਹ ਪਾੜਤਾ ਇਹ ਪਤੰਗ ਦੀ।
ਹਾਂ ਓਏ, ਕਿਆ ਤਾੜਾ ਪਤੰਗ ਆਸਮਾਨਾਂ 'ਚ।
ਉਹ ਪੈ ਗਿਆ ਪਿੱਛੇ, ਮੈਨੂੰ ਮੈਨੂੰ ਫੜਾ।
ਓਏ, ਇੱਧਰ ਫੜਾ ਦੇ, ਕਟਵਾ ਦੇਗਾ।
ਪੂਰਾ ਫੜਾ ਦੇ।
ਓ ਗਿਆ ਓਏ ਪਤੰਗ ਭੈਣ।
ਯਾਰ, ਰੋਣਾ ਕੀ ਮੈਂ, ਖੜਾ ਹੋ ਜਾ ਯਾਰ।
ਹੁਣ ਪਤੰਗ ਕਿੱਥੋਂ ਲਿਆਵਾਂਗੇ?
ਕੋਈ ਨਹੀਂ, ਮੈਂ ਦਵਾ ਦਾਂਗਾ, ਤੂੰ ਰੋ ਨਾ, ਕੋਈ ਨਹੀਂ।
ਚੱਲ ਪਤੰਗ ਬਣਾਈਏ ਘਰ ਵਾਲਾ ਓਏ।
ਚੱਲ।
ਟੁੱਟ ਗਿਆ। ਜਾ ਓਏ, ਇੰਨੇ ਪਤੰਗ ਲਿਆ ਤਾਂ ਇਹ ਸਹੀ ਨਹੀਂ ਉੱਡਣਾ, ਥੋੜਾ ਮੋਸ ਜਿਹਾ ਲੈਂਦੇ ਆ ਇਹਨੂੰ।
ਮੋਹ।
ਮੋਸ ਲੈਂਦੇ ਆ, ਖੜ ਜਾ। ਓ ਆ ਕੀ ਕਰਤਾ? ਆ ਕੀ ਆ ਕੀ ਕਿੱਥੇ ਸਾਲਿਆ ਚਾਵਲ ਤੂੰ?
ਯਾਰ।
ਆ ਦੇਖੀ ਕੀ ਕਰਤਾ।
ਤੇਰੀ ਮੰਮੀ ਨੇ ਪੰਜ ਰੁਪਏ ਮੁਸ਼ਕਲ ਨਾਲ ਦਿੱਤੇ ਯਾਰ, ਪੰਜ ਰੁਪਏ ਦੇ ਦੇ ਬਾਈ।
ਹੈਂ? ਪਾੜਦਾ ਪਤੰਗ। ਕੀ ਪੰਜ ਰੁਪਏ ਤੋੜਿਆ ਤਾਂ ਤੂੰ ਏ?
ਪੰਜ।
ਕਿਹੜੇ ਪੰਜ ਰੁਪਏ? ਘਰ ਵਾਲਾ ਬਣਾਉਣਾ ਪਏਗਾ।
ਮੈਂ ਮੰਮੀ ਲਿਆ ਕਰਾਉਣ, ਮੰਮੀ ਲਿਆ ਵਾ।
ਲਿਆ, ਮੈਂ ਘਰ ਦਾ ਬਣਾ ਕੇ ਡਾਲਾਂਗਾ। ਓਏ ਪਤੰਗ ਤੇ ਲਿਆਏ, ਹੁਣ ਥੋੜਾ ਮੋਟਾ ਹੀ ਛੜ ਮੁੰਡਾ ਲਿਆ ਯਾਰ ਇਹਨਾਂ ਤੋਂ। ਲੈ ਬਈ ਲੈ ਲੈ, ਪਤੰਗ ਤਾਂ ਬੜਾ ਘੈਂਟ ਓਏ। ਉਹ ਦੇਖ, ਮੈਂ ਵੀ ਉਹਦੇ ਕਿੰਨੇ ਉੱਚੇ ਪਹੁੰਚ ਗਿਆ, ਥੋੜੀ ਜਿਹੀ ਦੇਰ ਚ ਕਿੱਥੇ ਫਸੀ ਹੋਈ ਰੀਲ। ਉਹ ਦੇਖੋ, ਦੋ ਮਿੰਟ ਚ ਕਿੱਥੇ ਪਹੁੰਚ ਗਿਆ।
ਪੇਚੇ ਪਾ ਯਾਰ ਕਿਸੇ ਨਾਲ।
ਪਿੱਛੇ ਪਾਨੇ ਉਹਦੇ ਨਾਲੋਂ ਪਹੁੰਚ ਗਏ ਨੇ।
ਉਹ ਉਰਾਂ ਫੜਾ, ਉਰਾਂ ਫੜਾ।
ਸਾਈਡ ਹੋ ਜਾ ਮੇਰੇ ਪਤੰਗ ਤਾਂ ਜਾਣਾ ਤੇ ਸਾਈਡ ਹੋ ਜਾ।
ਯਾਰ ਮੇਰੇ ਯਾਰ ਮੇਰੇ ਪਤੰਗ ਦੇ ਚੋੜ ਮੇਰੇ ਤੇ ਹੀ ਕਰਦਾ ਵੀ, ਉਰਾਂ ਫੜਾ ਦੇ।
ਜਾਣਾ ਆਂਦਾ ਨਹੀਂ ਤੈਨੂੰ।
ਉਰਾਂ ਫੜਾ ਏ।
ਸਾਈਡ ਹੋ ਜਾ, ਤੈਨੂੰ ਕਹਿਤਾ ਮੈਂ।
ਉਹ ਬਣਾ, ਮੈਂ ਤੈਨੂੰ ਪਤੰਗਬਾਜ਼ੀ ਉਰਾਂ ਦੇ ਮੇਰਾ ਪਤੰਗ। ਉਹ ਕਟਾਤਾ ਏ ਆਈ ਪ। ਯਾਰ ਮੇਰਾ ਪਤੰਗ ਕਟਾਤਾ, ਤੈਨੂੰ ਮਾਰਨਾ ਤੇ ਮੈਂ।
ਅਰੇ ਕਟਾਇਆ ਦਾ ਤੂੰ ਏ, ਪਾੜਦਾ ਮੇਰੇ ਤੇ।
ਭੱਜ ਇਧਰੋਂ, ਭੱਜ ਭੱਜ, ਲੱਤ ਮਾਰ ਮਾਰ ਕੇ।
ਸਾਈਡ ਹੋ ਜਾ, ਚੱਲ ਮੈਂ ਜਾਣਾ।
ਭੱਜ, ਖੜ ਜਾ, ਖੜ ਜਾ।